ਭਾਰਤੀ ਓਲੰਪਿਕ ਇਤਿਹਾਸ ਦਾ ਸਭ ਤੋਂ ਸੁਨਹਿਰੀ ਦਿਨ ਕਿਹੜਾ ਹੈ? ਇਸ ਸਵਾਲ ਦਾ ਜਵਾਬ ਬਹੁਤ ਲੋਕ ਨਹੀਂ ਜਾਣਦੇ ਹੋਣੇ, ਪਰ ਇੱਕ ਸ਼ਖਸੀਅਤ ਅਜਿਹੀ ਹੈ ਜੋ ਹਰ ਪਲ ਇਸ ਇਤਿਹਾਸਕ ਪਲ ਨੂੰ ਯਾਦ ਕਰਦੀ ਹੈ। ਇਹ ਸ਼ਖਸੀਅਤ ਹੋਰ ਕੋਈ ਨਹੀਂ ਸਗੋਂ ਇਸ ਇਤਿਹਾਸ ਨੂੰ ਰਚਣ ਵਾਲੇ ਹਾਕੀ ਦੇ ਦਿੱਗਜ ਖਿਡਾਰੀ ਬਲਬੀਰ ਸਿੰਘ ਸੀਨੀਅਰ ਹਨ। ਬੁੱਧਵਾਰ ਦੇ ਦਿਨ ਬਲਬੀਰ ਸਿੰਘ ਸੀਨੀਅਰ ਨੇ ਸਾਲ 1948 ਦੀ ਯਾਦਗਾਰੀ ਜਿੱਤ ਨੂੰ ਸਕੂਲੀ ਬੱਚਿਆਂ, ਕੋਚਿਸ ਅਤੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਯਾਦ ਕੀਤਾ। ਇਸ ਜਿੱਤ ਦਾ ਜਸ਼ਨ ਮਨਾਉਣ ਲਈ ਮੋਹਾਲੀ ਦੇ ਫੇਜ਼ 9 ਦੇ ਹਾਕੀ ਸਟੇਡੀਅਮ 'ਚ ਇੰਤਜ਼ਾਮ ਕੀਤੇ ਗਏ ਸਨ। ਇਸ ਸਮਾਗਮ ਦੌਰਾਨ ਸਭ ਤੋਂ ਪਹਿਲਾਂ ਬਲਬੀਰ ਸਿੰਘ ਸੀਨੀਅਰ ਨੇ ਸਕੂਲੀ ਬੱਚਿਆਂ ਨਾਲ ਮੁਲਾਕਾਤ ਕੀਤੀ। ਫਿਰ ਉਹਨਾਂ ਨੇ ਤਿਰੰਗੇ ਵੱਲ ਕਦਮ ਵਧਾਏ ਅਤੇ ਸਟੇਡੀਅਮ 'ਚ ਤਿਰੰਗਾ ਲਹਿਰਾਇਆ। ਜਦ ਤਿਰੰਗਾ ਚੜਾਇਆ ਗਿਆ ਤਾਂ ਉਸ ਵੇਲੇ ਰਾਸ਼ਟਰਗਾਨ ਦੀ ਆਵਾਜ਼ ਨਾਲ ਸਟੇਡੀਅਮ ਗੂੰਜ ਉੱਠਿਆ। ਇਸ ਮੌਕੇ ਜਦ ਰਾਸ਼ਟਰਗਾਨ ਵੱਜਿਆ ਤਾਂ ਬਲਬੀਰ ਸਿੰਘ ਸੀਨੀਅਰ ਤਿਰੰਗੇ ਵੱਲ ਵੇਖਦੇ ਹੋਏ ਅਤੇ ਉਸ ਦੇ ਸਨਮਾਨ 'ਚ ਸਲਾਮ ਕਰਦੇ ਰਹੇ। ਇਹ ਪਲ ਕਿਸੇ ਕਰਿਸ਼ਮੇ ਨਾਲੋਂ ਘੱਟ ਨਹੀਂ ਸਨ। ਬਲਬੀਰ ਸਿੰਘ ਸੀਨੀਅਰ ਨੇ ਵੀ ਕਿਹਾ ਕਿ ਤਿਰੰਗੇ ਨੂੰ ਲਹਿਰਾਉਂਦੇ ਹੋਏ ਉਹਨਾਂ ਨੂੰ ਉਹੀ ਪਲ ਯਾਦ ਆ ਗਏ ਜੋ 1948 'ਚ ਉਹਨਾਂ ਨੇ ਮਹਿਸੂਸ ਕੀਤੇ ਸਨ। ਇਸ ਇਤਿਹਾਸਕ ਦਿਨ ਦੀ ਖਾਸ ਅਹਿਮੀਅਤ ਇਹ ਹੈ ਕਿ ਆਜ਼ਾਦ ਹਿੰਦ ਲਈ ਪਹਿਲਾ ਮੌਕਾ ਸੀ ਜਦ ਕਿਸੇ ਗੈਰ ਮੁਲਕ 'ਚ ਤਿਰੰਗਾ ਲਹਿਰਾਇਆ ਗਿਆ ਸੀ। ਇਸ ਤੋਂ ਵੀ ਖਾਸ ਗੱਲ ਇਹ ਸੀ ਕਿ ਤਿਰੰਗਾ ਭਾਰਤ ਦੇ ਸਾਬਕਾ ਸ਼ਾਸਕ ਮੁਲਕ ਦੀ ਧਰਤੀ ਤੇ ਲਹਿਰਾਇਆ ਗਿਆ। ਭਾਰਤ ਨੇ ਇੰਗਲੈਂਡ ਤੋਂ ਆਜ਼ਾਦੀ ਮਿਲਣ ਤੋਂ ਬਾਅਦ ਇੱਕੋ ਸਾਲ ਦੇ ਅੰਦਰ ਉਸ ਨੂੰ ਉਸੇ ਦੀ ਧਰਤੀ ਤੇ ਜਾ ਕੇ ਹਰਾਇਆ ਸੀ ਅਤੇ ਵੈਂਬਲੇ ਸਟੇਡੀਅਮ 'ਚ ਤਿਰੰਗੇ ਦਾ ਸਨਮਾਨ ਵਧਾਇਆ ਸੀ।
ਇੰਡੀਆ ਨੇ ਵਰਲਡ ਓਲੰਪਿਕ ਪਾਰਟਿਸਿਪੇਟ ਕੀਤਾ ਸੀ ਔਰ ਉਹ ਗੇਮਸ ਹੋਈਆਂ ਸੀ ਲੰਡਨ, ਔਰ ਪਹਿਲੇ ਮੈਚ ਜਿੱਤਣ ਤੋਂ ਬਾਅਦ ਸਾਰੇ ਫਾਈਨਲ ਦੇ ਵਿੱਚ ਸਾਡਾ ਮੁਕਾਬਲਾ ਸੀ ਗ੍ਰੇਟ ਬ੍ਰਿਟਨ, ਇੰਗਲੈਂਡ ਦੇ ਨਾਲ, ਤੇ ਉਹ ਸਾਡੇ ਮਾਸਟਰ ਵੀ ਰਹੇ ਸੀ, ਪਰ ਅਸੀਂ ਹੁਣ ਆਜ਼ਾਦ ਸਾਂ। ਮੈਨੂੰ ਬੜੀ ਮੈਂ ਖੁਸ਼ਕਿਸਮਤੀ ਸਮਝਦਾ ਕਿ ਮੈਂ ਇੱਕ ਆਜ਼ਾਦ ਕੰਟਰੀ ਵਾਸਤੇ ਰਿਪਰੈਜ਼ੈਂਟ ਕੀਤਾ, ਆਜ਼ਾਦ ਕੰਟਰੀ ਨੂੰ, ਇੰਡੀਆ, ਸੁਤੰਤਰ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ 1948 ਦੀਆਂ ਖੇਡਾਂ 'ਚ। ਔਰ ਜਦੋਂ ਫਾਈਨਲ ਦਾ ਮੈਚ ਹੈਗਾ ਸੀ, ਅਸੀਂ 4-0 ਤੇ ਜਿੱਤੇ ਸਾਂ, ਔਰ ਪਰ ਨਾਲ ਆਪਣੀ ਟੀਮ ਦੀ ਕਿ ਆਪਣੀ ਟੀਮ ਪਹਿਲੀ ਵਾਰੀ ਓਲੰਪਿਕ ਦੇ ਵਿੱਚ ਆਜ਼ਾਦ ਭਾਰਤ ਦੀ ਟੀਮ ਗੋਲਡ ਮੈਡਲ ਜਿੱਤੀ। ਉਸ ਤੋਂ ਪਹਿਲੋਂ 1928, 1932, 1936 'ਚ ਜਿੱਤੇ ਸਾਂ ਆਪਾਂ, ਪਰ ਉਦੋਂ ਬੜਾ ਫਰਕ ਸੀ। ਉਦੋਂ ਯੂਨੀਅਨ ਜੈਕ ਲਹਿਰਾਇਆ ਗਿਆ ਸੀ। ਸਾਡੇ ਵਾਰੀ ਇੰਡੀਆ ਦਾ ਨੈਸ਼ਨਲ ਫਲੈਗ ਟਰਾਈ ਕਲਰ ਤਿਰੰਗਾ ਝੰਡਾ ਉਹ ਲਹਿਰਾਇਆ ਗਿਆ, ਸਾਡਾ ਆਪਣਾ ਨੈਸ਼ਨਲ ਐਂਥਮ ਗਾਇਆ ਗਿਆ। ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਕੰਟਰੀ ਦੀ ਤਾਰੀਫ ਹੋਈ। ਮੈਨੂੰ ਇਹ ਲੱਗਦਾ ਸੀ ਜਦੋਂ ਨੈਸ਼ਨਲ ਐਂਥਮ ਵੱਜ ਰਿਹਾ ਸੀ ਤੇ ਇਹ ਲੱਗ ਰਿਹਾ ਸੀ ਪਿਆਰੀ ਪਿਆਰੀ ਆਵਾਜ਼ ਸੁਣਨ 'ਚ ਕਿਤੋਂ ਆ ਰਹੀ ਹੈ, ਔਰ ਜੋ ਝੰਡਾ ਆਪਣਾ ਉੱਪਰ ਨੂੰ ਜਾ ਰਿਹਾ ਸੀ, ਹੌਲੀ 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 ਉੱਪਰ ਨੂੰ ਜਾਂਦਾ, ਉਦੋਂ ਇਹ ਲੱਗ ਰਿਹਾ ਸੀ ਮੈਂ ਵੀ ਉੱਡਦਾ ਜਾਂਦਾ ਨਾਲ।
ਪਰ ਇਸ ਖਾਸ ਦਿਨ ਕੁਝ ਅਧੂਰਾ ਰਹਿ ਗਿਆ। ਅਧੂਰਾ ਰਹਿ ਗਿਆ ਸਰਕਾਰ ਅਤੇ ਖੇਡ ਮੰਤਰਾਲੇ ਦਾ ਭਰਵਾਂ ਹੁੰਗਾਰਾ। ਨਾ ਪੰਜਾਬ ਸਰਕਾਰ, ਨਾ ਪੰਜਾਬ ਦੇ ਖੇਡ ਵਿਭਾਗ, ਨਾ ਸੈਂਟਰ ਦੀ ਸਰਕਾਰ ਅਤੇ ਨਾ ਹੀ ਹਾਕੀ ਇੰਡੀਆ ਨੇ ਇਸ ਦਿਨ ਦੀ ਅਹਿਮੀਅਤ 'ਚ ਕੋਈ ਖਾਸ ਰੁਚੀ ਵਿਖਾਈ। ਇਸ ਸ਼ਾਨਦਾਰ ਇਤਿਹਾਸ ਨੂੰ ਲੋਕਾਂ ਨੂੰ ਯਾਦ ਦਿਵਾਉਣ 'ਚ ਅਤੇ ਇਸ ਜਿੱਤ ਦਾ ਜਸ਼ਨ ਮਨਾਉਣ 'ਚ ਸਰਕਾਰ ਨਾਕਾਮ ਰਹੀ। ਬਲਬੀਰ ਸਿੰਘ ਸੀਨੀਅਰ ਨੇ ਵੀ ਕਿਹਾ ਕਿ ਜੇਕਰ ਸਰਕਾਰ ਅਜਿਹੇ ਦਿਨ ਦਾ ਜਸ਼ਨ ਮਨਾਵੇ ਤਾਂ ਖਿਡਾਰੀਆਂ ਨੂੰ ਹੌਸਲਾ ਮਿਲੇਗਾ ਅਤੇ ਵੱਧ ਤੋਂ ਵੱਧ ਲੋਕ ਦੇਸ਼ ਦੀ ਉਸ ਇਤਿਹਾਸਕ ਜਿੱਤ ਬਾਰੇ ਜਾਣ ਸਕਣਗੇ।
ਤੇ ਹਾਕੀ ਵਾਲਿਆਂ ਨੂੰ ਇੰਨਾ ਹੌਸਲਾ ਹੋਏਗਾ, ਹਾਕੀ ਪਲੇਅਰਾਂ ਨੂੰ ਇੰਨਾ ਹੌਸਲਾ ਹੋਏਗਾ, ਹਾਕੀ ਖੇਡਣ ਵਾਲੇ ਹੋਰ ਆਉਣਗੇ, ਜ਼ਿਆਦਾ ਹਾਕੀ ਖੇਡਣਗੇ। Wider the base, higher the pyramid, ਇਹ ਹਾਲ ਹੋ ਜਾਏਗਾ ਕਿ ਜਿੰਨੇ ਜ਼ਿਆਦਾ ਖੇਡਦੇ ਨੇ ਉਹਨਾਂ ਚੋਂ ਪਲੇਅਰ ਵੀ ਜ਼ਿਆਦਾ ਨਿਕਲਣਗੇ ਤੇ ਫਿਰ ਇੰਡੀਆ ਜਿੱਤਣ ਲੱਗ ਪਏਗਾ ਉਸ ਤਰ੍ਹਾਂ ਜਿਸ ਤਰ੍ਹਾਂ ਉਸ ਵੇਲੇ ਜਿੱਤਦੇ ਰਹੇ ਸੀ।
ਬਲਬੀਰ ਸਿੰਘ ਸੀਨੀਅਰ ਹੀ ਨਹੀਂ, ਸਗੋਂ ਇਸ ਜਸ਼ਨ 'ਚ ਸ਼ਾਮਿਲ ਹੋਣ ਆਈਆਂ ਕਈ ਵੱਡੀਆਂ ਸ਼ਖਸੀਅਤਾਂ ਨੇ ਵੀ ਸਰਕਾਰ ਦੇ ਠੰਡੇ ਰਵੱਈਏ ਤੇ ਸਵਾਲ ਚੁੱਕੇ ਅਤੇ ਕਿਹਾ ਕਿ ਸਰਕਾਰ ਅਤੇ ਖੇਡ ਵਿਭਾਗ ਦਾ ਅਜਿਹੇ ਮੌਕੇ ਚੁੱਪ ਰਹਿਣਾ ਦਰਸਾਉਂਦਾ ਹੈ ਕਿ ਸਰਕਾਰ ਵੀ ਦੇਸ਼ ਦਾ ਸੁਨਹਿਰੀ ਇਤਿਹਾਸ ਭੁੱਲ ਗਈ ਹੈ।
यही हमारे और बाहर के देशों में फ़र्क है। वहाँ पर अगर कोई ऐसी बड़ी चीज़ आती है तो वो सारा देश, सारे लोग, गवर्नमेंट, फेडरेशन मिलके सब मिलजुल के काम करते हैं। यहाँ पर पंजाब सरकार से, हालांकि पंजाब सरकार ने बहुत बढ़िया स्टेडियम दिया, सब कुछ है, बहुत कुछ कर रहे हैं, लेकिन इस मामले में ना पंजाब गवर्नमेंट, ना भारत सरकार, ना चंडीगढ़ एडमिनिस्ट्रेशन, कोई सामने नहीं आया जो कि इनको इतने बड़े दिन का 12 अगस्त का लोगों को मालूम होना चाहिए कि। और मैं ये चाहता हूँ कि through print media, through electronic media ये जो मैसेज है सारे देश में जाए, लोगों को पता चले कि 12 अगस्त की महत्वता क्या है। यही दिन था जब हमारा तिरंगा झंडा, हमारा नेशनल एंथम इंग्लैंड में 48 में वहाँ लहराया गया और ये BBC ने भी ये कहा कि ये एक बड़ी ऐतिहासिक घटना है और बड़ी महत्वपूर्ण चीज़ है। और ये मैं चाहता हूँ कि हमारी सरकार इस चीज़ को जगह जगह पे पहुँचाए।
देखिए, ऑफ लेट गवर्नमेंट ने डेफिनेटली स्पोर्ट्स के प्रति बहुत सी कोशिशें, बहुत सी इंकरेजमेंट्स, बहुत सी स्कीम्स पर उन्होंने निकाली हैं, जिससे स्पोर्ट्स पर्सनस को बहुत सी अपॉर्चुनिटीज़ मिल रही हैं। But at the same time मुझे लगता है कि हम अपॉर्चुनिटीज़, टैलेंट हर जगह है, टैलेंट के साथ साथ एक इंस्पिरेशन चाहिए, टैलेंट के साथ एक ज़ील चाहिए। तो वो ज़ील जो है ये तभी आती है जब आप देखते हैं कि हमारे एक इंडियन ने ऑलरेडी ये किया हुआ है तो हम क्यों नहीं कर सकते। So it makes it all the more possible. So I think definitely जब ऐसे कमेमोरेटिव फंक्शंस होते हैं, ऐसे दिनों को महत्व दिया जाता है, सो इसका डायरेक्ट इम्पैक्ट हमारे आने वाली जनरेशन्स पर पड़ता है, because उनको मालूम होता है कि उन्होंने किस लेवल तक अचीव करना है।
ਬਲਬੀਰ ਸਿੰਘ ਸੀਨੀਅਰ ਦੇ ਨਾਲ ਇਸ ਸਮਾਗਮ 'ਚ ਮੌਜੂਦ ਹਾਕੀ ਖਿਡਾਰੀਆਂ, ਕੋਚਿਸ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਬਲਬੀਰ ਸਿੰਘ ਦੀ ਖੂਬ ਤਾਰੀਫ ਕੀਤੀ ਅਤੇ ਇਸ ਇਤਿਹਾਸ ਨੂੰ ਬਣਾਉਣ ਪਿੱਛੇ ਬਲਬੀਰ ਸਿੰਘ ਸੀਨੀਅਰ ਦੇ ਸਿਰ ਸਿਹਰਾ ਬੰਨ੍ਹਿਆ।
ਇਤਿਹਾਸਕ ਤੌਰ ਦੇ ਉੱਤੇ ਜੇ ਗੱਲ ਕਰੀਏ ਤਾਂ ਅੱਜ ਇਹ ਸਹੀ ਮਾਇਨਿਆਂ ਵਿੱਚ ਕੌਮੀ ਸਵੈਮਾਨ ਦਾ ਦਿਨ ਬਣਦਾ ਕਿ ਅੱਜ ਤੋਂ 67 ਸਾਲ ਪਹਿਲਾਂ ਸੀਨੀਅਰ ਪਦਮ ਸ਼੍ਰੀ ਬਲਬੀਰ ਸਿੰਘ ਓਲੰਪੀਅਨ ਉਸ 1948 ਦੇ ਟੀਮ ਦੇ ਬੈਸਟ ਸਕੋਰਰ ਸਨ। That means ਕਿ he was honourable member of that team, ਜਿਸ ਨੇ ਇੰਗਲੈਂਡ ਨੂੰ, ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ 15 ਅਗਸਤ 1947 ਤੱਕ, ਉਹਨਾਂ ਨੂੰ ਲੰਡਨ ਓਲੰਪਿਕਸ ਵਿੱਚ ਉਹਨਾਂ ਦੀ ਧਰਤੀ ਤੇ ਹੀ ਫਾਈਨਲ ਵਿੱਚ ਹਰਾਇਆ।
अक्रॉस ऑल स्पोर्ट्स, आप जिस मर्जी स्पोर्ट्स से हैं, लेकिन हॉकी का जो गोल्डन पीरियड है वो हमारे लिए एक इंस्पिरेशन का सोर्स है और पंजाब में स्पेशली हॉकी के साथ एक इमोशनल कनेक्ट माना जाता है, चाहे वो गांव में है, चाहे शहर में है, चाहे नेशनल लेवल पर है। एंड एक स्पोर्ट्स पर्सन की लाइफ में सबसे पीक मोमेंट वो होता है जब उनकी कंट्री का झंडा उनके पीछे, जब वो पोडियम पे खड़े हों, लहराया जाता है and on the number one spot it is the ultimate dream. So वो हॉकी में या हॉकी ने हमें दिया है। बलबीर सिंह जी, उन्होंने 2 गोल से एक बहुत ही विन, हमें स्ट्रॉन्ग विन दिया है। So this is one of the biggest achievements. We keep going back, हम इसी मोमेंट के तरफ आते रहते हैं, इंस्पिरेशन लेते रहते हैं और आगे बढ़ते रहते हैं। हमारी स्पोर्ट्स की जड़ें वो सरदार बलबीर सिंह ने बहुत स्ट्रॉन्ग की हैं।
ਬਲਬੀਰ ਸਿੰਘ ਸੀਨੀਅਰ ਨੇ ਇਸ ਦਿਨ ਵੀ ਵਿਖਾ ਦਿੱਤਾ ਕਿ ਅੱਜ ਵੀ ਉਹਨਾਂ 'ਚ ਸਾਲ 1948 ਵਾਲਾ ਜਜ਼ਬਾ ਅਤੇ ਜੋਸ਼ ਬਾਕੀ ਹੈ ਅਤੇ ਨਾਲ ਹੀ ਜਿਸ ਅੰਦਾਜ਼ ਨਾਲ ਉਹਨਾਂ ਨੇ ਇਸ ਜਿੱਤ ਦਾ ਜਸ਼ਨ ਮਨਾਇਆ, ਉਸ ਤੋਂ ਯੁਵਾ ਖਿਡਾਰੀ ਵੀ ਬਹੁਤ ਕੁਝ ਸਿੱਖ ਸਕਦੇ ਨੇ।